ਮੈਂ ਥੋੜ੍ਹਾ ਕਰਦਾ, ਰੱਬ ਕਰਾਉਂਦਾ ਤਾਂ। ਉਹ ਨਹੀਂ ਭਾਈ, ਇਹ ਵੱਖਰਾ ਪ੍ਰਕਰਨ, ਇਹ ਵੱਖਰਾ ਪ੍ਰਕਰਨ ਆ। ਇੱਥੇ ਸ਼ੁਕਰ ਵਿੱਚ, ਉੱਥੇ ਮੇਰਾ ਮਨੂਆ ਲੋਚਦਾ ਹੀ ਬੁਰਿਆਈਆਂ ਹੀ ਆ। ਇਸ ਕਰਕੇ ਇਹਨਾਂ ਦੋਨਾਂ ਨੂੰ ਰਲਗੰਡ ਨਹੀਂ ਕਰ ਦੇਣਾ। ਵਿਗਿਆਨੀ ਨੇ ਕਹਿਤਾ ਵੀ ਇਹ ਤੇ ਭਾਈ ਜਿਵੇਂ ਰੱਬ ਕਰਦਾ ਉਵੇਂ ਠੀਕ ਆ। ਨਹੀਂ ਨਹੀਂ, ਉਹਦੀ ਬਾਬਤ ਬਾਪੂ ਨੇ ਬਾਣੀ ਅੰਦਰ ਫਰਮਾਨ ਕੀਤਾ ਕਿ ਚੇਤੇ ਰੱਖੀਂ ਗੁਰਮੁਖਾ, ਸ਼੍ਰੀ ਜਪਜੀ ਸਾਹਿਬ ਦੀ ਬਾਣੀ ਬੜੀ ਵਾਰ ਆਪ ਜੀਆਂ ਦੇ ਨਾਲ ਸਾਂਝ ਪਾਈ ਇਹਨਾਂ ਬਚਨਾਂ ਦੀ ਕਿ ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਓ। ਇਹ ਵੀ ਤੇ ਹੈ ਨਾ। ਇਸ ਕਰਕੇ ਕੇਵਲ ਉਧਰ ਉਂਗਲ ਕਰਕੇ ਨਹੀਂ ਸਰਨਾ, ਕਿਉਂਕਿ ਇਹ ਅਵਸਥਾ ਉਹ ਆ ਜਿੱਥੇ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਏ। ਇੱਥੇ ਉਹਦੇ ਨਾਲ ਅਭੇਦਤਾ ਦੇ ਬਚਨ ਆ। ਆਪਾਂ ਅਜੇ ਅਭੇਦ ਤੇ ਨਹੀਂ ਹੋਏ ਕਿ ਹੋ ਗਏ ਬਈ? ਨਾ, ਨਸ਼ਾ ਅਸੀਂ ਨਹੀਂ ਛੱਡਦੇ, ਚੁਗਲੀ ਨਿੰਦਿਆ ਅਸੀਂ ਨਹੀਂ ਛੱਡਦੇ, ਬੁਰਿਆਈਆਂ ਲੋਚਣੀਆਂ ਅਸੀਂ ਨਹੀਂ ਛੱਡਦੇ, ਕਿੱਥੋਂ ਉਹਦੇ ਨਾਲ ਇੱਕ ਮਿੱਕ ਹੋ ਗਏ ਬਈ? ਕੱਲ ਸੰਧਿਆ ਦੇ ਦੀਵਾਨ ਅੰਦਰ ਗੁਰੂ ਘਰ ਦੇ ਵੇਦ ਵਿਆਸ ਨੇ ਸਮਝਾਇਆ, ਪਰਮਾਤਮਾ ਨੂੰ ਬਾਹਰ ਲੱਭਣ ਦੀ ਥਾਂ ਗੁਰਮੁਖੋ ਉਹਨੂੰ ਆਪਣੇ ਹਿਰਦੇ 'ਚ ਲੱਭੋ, ਕਿਉਂਕਿ ਜਿਵੇਂ ਫੁੱਲਾਂ ਦੇ ਵਿੱਚ ਸੁਗੰਧੀ ਹੁੰਦੀ ਆ, ਪਰਮਾਤਮਾ ਇਉਂ ਸਭ ਦੇ ਅੰਦਰ ਸਮਾਇਆ ਹੋਇਆ, ਉਹਨੂੰ ਆਪਣੇ ਚੋਂ ਲੱਭਣ ਦੀ ਜ਼ਰੂਰਤ ਆ। ਕਿਉਂਕਿ ਜਦੋਂ ਉਹ ਆਪਣੇ ਚੋਂ ਗੁਰਮੁਖੋ ਦਰਸ਼ਨ ਦਊ ਤੇ ਫਿਰ ਸਮਝ ਲੱਗੂ ਜੋਤ ਤੇ ਹੋਈ ਉਹ ਸਾਰੀ, ਫਰਕ ਤੇ ਕੋਈ ਨਹੀਂ ਹੈ। ਪਰ ਸਾਡਾ ਕੰਮ ਉਲਟਾ ਹੋਇਆ, ਅਸੀਂ ਬਾਪੂ ਦੀ ਬਾਣੀ ਪੜ੍ਹ ਸੁਣ ਕੇ ਵੀ ਗੁਰਮੁਖੋ ਬਾਹਰੋਂ ਭਾਲਣ ਦੀ ਕੋਸ਼ਿਸ਼ ਕਰਦੇ ਹਾਂ, ਯਤਨ ਕਰ ਰਹੇ ਹਾਂ। ਤੇ ਬਾਪੂ ਬਾਣੀ ਅੰਦਰ ਫਰਮਾਨ ਕਰਦੇ ਆ, ਸਭ ਕੁਛ ਘਰ ਮੈਂ ਬਾਹਰ ਨਾਹੀ, ਬਾਹਰ ਢੋਲੈ, ਜਿਹੜਾ ਬਾਹਰ ਲੱਭੂਗਾ ਸੋ ਭਰਮ ਭੁਲਾਈ ਉਹਦੇ ਭੁਲੇਖੇ ਦੇ ਵਿੱਚ ਉਹਨੂੰ ਇਉਂ ਆ ਵੀ ਨਹੀਂ ਰੱਬ ਬਾਹਰ ਨਹੀਂ। ਭਾਈ ਆਓ ਉਹਨੂੰ ਆਪਣੇ ਹਿਰਦੇ ਚੋਂ ਲੱਭੀਏ।